ਅੱਜ ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇਜ਼ ਮੈਡਮ ਚਸ਼ੀ ਪ੍ਰਵਧ ਦੇਵਦੀ ਜੀ ਦੇ ਹੁਕਮਾਂ ਅਨੁਸਾਰ ਸਾਡੀ ਜੀਆਰਪੀ ਇੰਡੀਪੈਂਡੈਂਸ ਡੇ ਤੇ ਜਿਹੜੇ ਆਪਣੇ ਫੈਸਟੀਵਲ ਸੀਜ਼ਨ ਆ ਰਿਹਾ ਉਹਦੇ ਮੱਦੇਨਜ਼ਰ ਸਪੈਸ਼ਲ ਚੈਕਿੰਗ ਅਭਿਆਨ ਜੀਆਰਪੀ ਉਹਨੂੰ ਚਲਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਅਸੀਂ ਟਰੈਕਸ ਰੇਲਵੇ ਟਰੈਕਸ ਰੇਲਵੇ ਪਲੇਟਫਾਰਮਸ ਤੇ ਟ੍ਰੇਨਸ ਦੇ ਵਿੱਚ ਉਹ ਚੈਕਿੰਗ ਦੀ ਸੁਰੱਖਿਆ ਪੈਸੈਂਜਰੀ ਸੁਰੱਖਿਆ ਲਈ ਅਸੀਂ ਬਚਨ ਵੱਧਾ ਜਿਸ ਦੇ ਚਲਦਿਆਂ ਸਾਨੂੰ 17 ਤਰੀਕ ਨੂੰ 17 1789 1789 ਦੋ ਲਵਾਰਸ ਬੈਗ ਰਾਜਪੁਰੇ ਸਟੇਸ਼ਨ ਕੋਲ ਮਿਲੇ ਜਿਸ ਦੇ ਵਿੱਚ 10 ਪਿਸਟਲ ਦੇਸੀ ਦੇਸੀ ਪਿਸਟਲ ਅਤੇ 10 ਮੈਗਜ਼ੀਨ ਉਹਨਾਂ ਦੇ ਮੈਗਜ਼ੀਨ ਸੀਗੇ ਤੇ ਕੁਝ ਡਾਕੂਮੈਂਟ ਸੀਗੇ ਜਿਹਨਾਂ ਦੇ ਆਧਾਰ ਤੇ ਫਿਰ ਬਾਅਦ ਵਿੱਚ ਇਨਸਪੈਕਟਰ ਜੀਆਰਪੀ ਪਟਿਆਲਾ ਊਂਕਰਦੀਪ ਸਿੰਘ ਜੀ ਇਹਨਾਂ ਨੇ ਸਪੈਸ਼ਲ ਆਪਣਾ ਟੈਕਨਿਕ ਟੈਕਨੀਕਲ ਟੈਕਨੀਕਲ ਐਨਾਲਿਸਿਸ ਉੱਤੇ ਅਸੀਂ ਇੱਕ ਬੰਦੇ ਬੰਦੇ ਨੂੰ ਗ੍ਰਿਫਤਾਰ ਕਰਨ ਵੀ ਸਫਲਤਾ ਪ੍ਰਾਪਤ ਕੀਤੀ ਹੈ ਜਿਸ ਦਾ ਨਾਮ ਹੈਪੀ son of ਗੁਰਦੇਵ ਸਿੰਘ ਵਿਦੇ ਸੇਖੋਵਾਲ ਪੀਐਸ ਗੜ੍ਹਸ਼ੰਕਰ ਹੁਸ਼ਿਆਰਪੁਰ ਹੈ ਉਹ ਅਸੀਂ ਅਸੀਂ ਗ੍ਰਿਫਤਾਰ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਤੇ ਬਾਕੀ ਅੱਗੇ ਹੁਣ ਪੁੱਛਗਿੱਛ ਉਸ ਦੀ ਅਸੀਂ ਜਾਰੀ ਹੈ ਜਦ ਇਤਨਾ ਹਸਲਾ ਹੈਗਾ ਕਿ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਨੇਚਰਲੀ ਹੁਣ ਜਿਹੜਾ ਹੁਣ ਅਸਲਾ ਆਇਆ ਕਿਸੇ ਕਿਸੇ ਵਾਦਤ ਲਈ ਆਇਆ ਹੈਗਾ ਇਹਨੂੰ ਬੈਕਵਰਡ ਤੇ ਫਾਰਵਰਡ ਲਿੰਕਿੰਗ ਇਹਦੇ ਬਹੁਤ ਜ਼ਰੂਰੀ ਆ ਅਸੀਂ ਦੇਖਣੀ ਹੈ ਵੀ ਕਿੱਥੋਂ ਆਇਆ ਹੈਗਾ ਤੇ ਅੱਗੇ ਕਿੱਥੇ ਇਹਨਾਂ ਨੇ ਕਿੱਥੇ ਭੇਜਣਾ ਹੈ ਕਿ ਇਹਨੂੰ ਕਰਨਾ ਸੀ ਦੋਨੋਂ ਚੀਜ਼ਾਂ ਹੁਣ ਅਸੀਂ ਪਰ ਇਹ ਬੜੀ ਮੁੰਢਲੀ ਤਫਤੀਸ਼ ਦਾ ਹਿੱਸਾ ਹੈ ਤੇ ਅਸੀਂ ਇਹ ਸਾਰਾ ਬੜੀ ਢੰਗਾਈ ਨਾਲ ਚੈੱਕ ਕਰ ਰਹੇ ਹਾਂ ਸਰ ਸਿਰਫ ਪਿਸਟਲ ਤੇ ਮੈਗਜ਼ੀਨ ਦੀ ਗੱਲ ਕੀਤੀ ਹੈ ਕਾਰਤੂਸ ਨਾਲ ਸੀ ਇਹ ਜਾਂ ਫਿਰ ਹਰ ਪਿਸਟਲ ਨਹੀਂ ਇਹ ਇਕੱਲੇ ਇਕੱਲੇ ਪਿਸਟਲ ਨੇ ਪਿਸਟਲ ਖਾਲੀ ਨਿਕਲੇ ਨੇ ਕਾਰਤੂਸ ਨਹੀਂ ਹੈਗੇ ਦੇ ਵਿੱਚ ਕਿਨਾਂ ਦੇ ਕਿਹੜਾ ਪਹਿਲੇ ਵੀ ਕੋਈ ਮਾਮਲੇ ਸਰ ਜੇ ਨੇ ਜਿਹੜਾ ਇੱਕ ਅਸੀਂ ਕੀਤਾ ਕਿਉਂਕਿ ਹਜੇ ਇੱਕ ਪੰਦਾ ਅਸੀਂ ਗ੍ਰਿਫਤਾਰ ਕੀਤਾ ਤੇ ਉਹ ਹਜੇ ਉਹਦੇ ਪਹਿਲਾਂ ਹਜੇ ਸਾਨੂੰ ਅਸੀਂ ਕੁਛ ਖੇਸਪੁਰ ਨਹੀਂ ਪਤਾ ਚੱਲਿਆ ਤੇ ਬਾਕੀ ਹੁਣ ਹਜੇ ਅੱਜ ਹੀ ਅਸੀਂ ਰਿਮਾਂਡ ਲਿਆਉ ਦਾ ਕੁਝ ਕੁਝ ਕਰਾਂਗੇ ਛੁੱਟ ਕਰ ਰਹੇ ਹਾਂ ਇਹ ਹੈਗਾ ਜੀ ਹੈਪੀ ਸਨ ਆਫ ਗੁਰਦੇਵ ਸਿੰਘ ਵਿਲੇਜ ਸੇਖੋਵਾਲ ਪੀਐਸ ਗੜ੍ਹਸ਼ੰਕਰ ਹੁਸ਼ਿਆਰਪੁਰ ਹੁਸ਼ਿਆਰਪੁਰ ਦਾ ਹੈ ਸਰ ਬੈਗ ਇਸ ਦਾ ਹਾਂਜੀ ਇਹਦੇ ਵਿੱਚ ਕੱਪੜੇ ਵਗੈਰਾ ਸੀਗਾ ਤੇ ਬਾਕੀ ਕੋਈ ਸਾਨੂੰ ਸਮਾਨ ਮਿਲੇ ਤਾਂ ਹੀ ਸਾਨੂੰ ਇਹਦਾ ਪਤਾ ਚੱਲਿਆ ਕੁਝ ਟੈਕਨੀਕਲ ਰਿਸੀਵਰ ਕੀਤਾ ਤੇ ਬੜੀ 2-3 ਦਿਨ ਲਗਾਤਾਰ ਦਿਨ ਰਾਤ ਕਰਕੇ ਇਨਸਪੈਕਟਸ ਆਉਤੇ ਇਸ ਟੀਮ ਨੇ ਅਸੀਂ ਇਸ ਨੂੰ ਗ੍ਰਿਫਤਾਰ ਕੀਤਾ ਹੈ ਰੈਸਟਰੀ ਉੱਥੋਂ ਲੈ ਕੇ ਆਏ ਆ ਅਸੀਂ ਇਸ ਨੂੰ ਇਹਦੇ ਸਭ ਕੋਈ ਹੋਰ ਵੀ ਜਾਣਕਾਰੀ ਹੈ ਜਾਂ ਪੁੱਛ ਗੱਲ ਦੀ ਕਿ ਇਹ ਜਿਹੜਾ ਲਾਹੌਰ ਵੀ ਬੰਦੇ ਹੈ ਕਿ ਇਹ ਇਕੱਲੇ ਦੋ ਨਹੀਂ ਹਜੇ ਤਾਂ ਹਜੇ ਤਾਂ ਹਜੇ ਤਾਂ ਅਸੀਂ ਪੁੱਛਕਿਛ ਕਰਾਂਗੇ ਹਜੇ ਇਹ ਹਜੇ ਸਾਨੂੰ ਇੱਕ ਸ਼ੋਰ ਰਹੀ ਹੈ ਅੱਗੇ ਬਾਕੀ ਦੇਖਦੇ ਨਾਲ ਇਹਦੇ ਕੋਈ ਟੈਕਨਕਾਉਣ ਇਹਦੇ ਨਾਲ ਮੈਂਬਰ ਨੇ ਕੀ ਹੈਗਾ ਉਹ ਅਗਲੀ ਚੀਜ਼ ਤੇ ਪਤਾ ਲੱਗਣਾ ਤੇ ਨੇ ਬੇਚਦਾ ਸੀ ਕੀ ਕਰਦਾ ਸੀ ਕਿਤਾ ਹੁੰਦਾ ਹੈ ਹਜੇ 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 ਅਸੀਂ ਬਿਲਕੁਲ ਅੱਜ ਹੀ ਇਹਦਾ ਰਿਮਾਂਡ ਲਿਆ ਤਿੰਨ ਦਾ ਅੱਜ ਅਸੀਂ ਪੁੱਛਕਿਛ ਸ਼ੁਰੂ ਕਰਨੀ ਹੈ ਹਜੇ ਇੰਨੀ ਜਲਦੀ ਮੈਂ ਕੁਝ ਦੱਸਣ ਤੇ ਸਮਰੱਥ ਨਹੀਂ ਹਾਂ ਹਥਿਆਰ ਕਿਸ ਕੈਟਾਗਰੀ ਦੇ ਹੈਗੇ ਇਹ 32 ਬੋਰ ਦੇ ਪਿਸਟਲ ਨੇ 7.62 ਐਮਐਮ ਤੇ ਬਿਲਕੁਲ ਬ੍ਰੈਂਡ ਨਿਊ ਉਹਨੇ ਤੇ ਸੀ ਕਰਦੇ ਜਿਹਨੂੰ ਕਹਿੰਦੇ ਨੇ ਬੜੇ ਹੋਏ ਲੱਗਦਾ ਕਿ ਤੂੰ ਚੁਰਾਏ ਕੀ ਨਹੀਂ ਹਜੇ ਯੂਜ਼ ਨਹੀਂ ਹੋਏ ਇਹ ਲੱਗਦਾ ਜਿਵੇਂ ਫੈਕਟਰੀ ਚ ਸਿੱਧਾ ਹੀ ਆਏ ਨੇ ਇਹ ਸਰ ਇੰਡੀਆ ਮੈਡ ਇਹ ਲਿਖਿਆ ਲਿਖ ਉੱਪਰ ਕਹਿੰਦੇ ਜੇ ਲਿਖਿਆ ਮੇਡ ਇਨ ਇੰਡੀਆ ਮੇਡ ਨੇ ਮੇਡ ਇਨ ਇਟਲੀ ਐਂਡ ਮੇਡ ਇਨ ਇਹ ਜਾਂ ਕੁਝ ਮੇਡ ਇਨ ਚਾਈਨਾ ਐਂਡ ਐਦਾਂ ਲਿਖਿਆ ਹੋਏ ਨੇ ਪਰ ਇਹ ਇਸ ਫਰਕ ਇਸ ਲਈ ਕੋਈ ਸਮਝ ਨਹੀਂ ਕਿ ਗੈਂਗਸਟਰਾਂ ਕੋਲੋਂ ਆਪਾਂ ਪਰਮੋਤੀ ਤੇ ਕਿਉਂ ਸੁਣ ਤੁਹਾਨੂੰ ਜਿੱਥੇ ਜਿੱਥੇ ਆਉਂਦੇ ਹਾਂ ਹਾਂ ਤਕਰੀਬਨ ਉਹੋ ਜਿਹਾ ਨੇ ਪਹਿਲਾਂ ਵੀ ਅੱਜ ਆਪਾਂ ਉਹਦੇ ਨਾਲ ਵੀ ਸ਼ਾਮਿਲ ਹੈ ਜਿਹੜਾ ਬ੍ਰੇਕੀ ਇਨਫਾ ਨਹੀਂ ਹਜੇ ਤੱਕ ਇਸ ਦੀ ਕੋਈ ਉਹ ਨਹੀਂ ਹੋਈ ਹੈਗੀ ਹਜੇ ਇਸ ਦਾ ਕਿਸੇ ਗੈਂਗ ਨਾਲ ਕੋਈ ਸੰਬੰਧ ਕਾ ਜੇ ਸਾਨੂੰ ਨਹੀਂ ਤੇ ਮਰੇ ਸਾਹਮਣੇ ਸਪੱਸ਼ਟ ਨਹੀਂ ਹੈ